ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਹੈਡਿੰਗ ਹੈ ਨਾ, ਡੋਂਕੀ ਛੱਡੋ, ਭਾਰਤ ਵਿੱਚ ਹੀ ਕਾਮਯਾਬ ਬਿਜ਼ਨਸਮੈਨ ਬਣੋ। ਦੋਸਤੋ, ਇਸ ਸਮੇਂ ਪੰਜਾਬ ਦਾ ਇੱਕ ਬਹੁਤ ਵੱਡਾ ਮੁੱਦਾ ਹੈ ਕਿ ਨੌਜਵਾਨ ਦੇ ਕੋਲੇ ਕਰਨ ਲਈ ਕੰਮ ਨਹੀਂ ਹੈਗਾ ਤੇ ਨੌਜਵਾਨ ਪੰਜਾਹ ਪੰਜਾਹ ਲੱਖ ਰੁਪਏ ਲਾ ਕੇ, ਆਪਣੇ ਆਪ ਨੂੰ ਖਤਰੇ 'ਚ ਪਾ ਕੇ, ਪਰਿਵਾਰ ਦਾ ਪੋਟਾ ਪੋਟਾ ਕਰਜ਼ੇ 'ਚ ਵਿੰਨ੍ਹ ਕੇ ਤੇ ਡੋਂਕੀ ਲਾ ਕੇ ਬਾਹਰ ਜਾ ਰਿਹਾ ਹੈ ਤੇ ਉੱਥੋਂ ਵਾਪਸ ਜਹਾਜ਼ਾਂ ਰਾਹੀਂ ਭੇਜਿਆ ਜਾ ਰਿਹਾ। ਸਾਡੇ ਕੋਲੇ ਸੁਨਹਿਰਾ ਮੌਕਾ ਹੈ ਕਿ ਅਸੀਂ ਪੰਜਾਬ 'ਚ ਹੀ ਰਹਿ ਕੇ ਇੱਕ ਵਧੀਆ ਬਿਜ਼ਨਸ ਕਰ ਸਕਦੇ ਹਾਂ। ਤੁਹਾਨੂੰ ਇਹਦਾ ਮੌਕਾ ਦਿੱਤਾ ਜਾ ਰਿਹਾ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਕਿ ਨੌਜਵਾਨਾਂ ਦਾ ਫਾਇਦਾ ਹੋ ਸਕੇ। ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਪਰ ਭਾਰਤ ਸਰਕਾਰ, ਮੈਨੇਜ ਹੈਦਰਾਬਾਦ, ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਪੰਜਾਬ, ਆਤਮਾ ਅਤੇ ਪਮੇਤੀ, Punjab Agriculture Management and Extension Training Institute, ਇਹਨਾਂ ਵੱਲੋਂ ਖਾਦ, ਬੀਜ ਅਤੇ ਦਵਾਈਆਂ ਦੀ ਦੁਕਾਨ ਖੋਲ੍ਹਣ ਦੇ ਲਈ ਜ਼ਰੂਰੀ ਇੱਕ ਸਾਲ ਦਾ ਡਿਪਲੋਮਾ ਕੋਰਸ ਕਰਵਾਇਆ ਜਾ ਰਿਹਾ ਹੈ। ਇਹ ਡਿਪਲੋਮਾ ਕੋਰਸ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ, ਜਿਵੇਂ ਕਿ ਲੁਧਿਆਣਾ, ਫਰੀਦਕੋਟ, ਮੋਗਾ, ਸ਼੍ਰੀ ਮੁਕਤਸਰ ਸਾਹਿਬ ਤੇ ਕੁਝ ਹੋਰ ਸਥਾਨਾਂ ਤੇ ਚੱਲ ਰਿਹਾ ਹੈ। ਤਾਂ ਜੋ ਵੀ ਕੋਈ ਵਿਅਕਤੀ ਖੇਤੀਬਾੜੀ ਸੰਬੰਧੀ ਜਾਣਕਾਰੀ ਹਾਸਲ ਕਰਨੀ ਚਾਹੁੰਦਾ ਹੈ, ਇਹ ਦੁਕਾਨ ਖੋਲ੍ਹਣ ਦਾ ਚਾਹਵਾਨ ਹੈ, ਕੋਈ ਰੋਜ਼ਗਾਰ ਦਾ ਮੌਕਾ ਲੱਭ ਰਿਹਾ, ਤਾਂ ਉਹਨਾਂ ਲਈ ਸੁਨਹਿਰਾ ਮੌਕਾ ਹੈ ਕਿ ਤੁਸੀਂ ਇੱਕ ਸਾਲ ਦਾ ਡਿਪਲੋਮਾ ਕਰਕੇ ਮੁੜ ਕੇ ਖਾਦ ਬੀਜ ਦਵਾਈਆਂ ਦੀ ਦੁਕਾਨ ਦਾ ਲਾਇਸੈਂਸ ਬਣਾ ਸਕਦੇ ਹੋ। ਇਹ ਧਿਆਨ ਰੱਖਿਓ ਕਿ ਜੇ ਤੁਹਾਡੇ ਕੋਲੇ ਲਾਇਸੈਂਸ ਨਹੀਂ ਹੈ ਜਾਂ ਖੇਤੀਬਾੜੀ ਦੀ ਡਿਗਰੀ ਨਹੀਂ ਹੈ, ਤਾਂ ਤੁਸੀਂ ਖਾਦ ਬੀਜ ਦਵਾਈਆਂ ਦੀ ਦੁਕਾਨ ਖੋਲ੍ਹ ਨਹੀਂ ਸਕਦੇ। ਤਾਂ ਪਹਿਲਾਂ ਤੁਸੀਂ ਇਹ ਲੁਧਿਆਣੇ ਦੇ ਲਈ ਨੋਟ ਕਰੋ ਕਿ ਡਾਕਟਰ ਦਮਨਜੀਤ ਕੌਰ, ਚੁਰਾਨਵੇਂ ਇੱਕ ਸੌ ਸੱਤਰ ਸਤਾਸੀ ਤਿੰਨ ਸੌ ਸਤਾਹਠ, ਇਕਿਆਸੀ ਚਾਰ ਸੌ ਅਠਾਹਠ ਅਠਾਸੀ ਅੱਠ ਸੌ ਤੇਤੀ, ਡਾਕਟਰ ਆਰ ਕੇ ਕਾਲਰਾ, ਅਠਾਨਵੇਂ ਇੱਕ ਸੌ ਚਾਲੀ ਸਤਾਹਠ ਸੱਤ ਸੌ ਨੌਂ। ਮਤਲਬ ਕਿ ਇਹ ਮੈਂ ਐਡਵਰਟਾਈਜ਼ਮੈਂਟ ਲੁਧਿਆਣੇ ਦੀ ਕਰ ਰਿਹਾ ਹਾਂ ਕਿ ਲੁਧਿਆਣਾ ਤੇ ਲੁਧਿਆਣੇ ਦੇ ਨੇੜੇ ਦੇ ਕਿਸਾਨ ਸਾਥੀ ਜਿਹੜੇ ਹੈਗੇ ਆ, ਇਹਨਾਂ ਨੰਬਰਾਂ ਤੇ ਸੰਪਰਕ ਕਰ ਸਕਦੇ ਆ ਤੇ ਇਹ ਡਿਪਲੋਮਾ ਕਰਨ ਲਈ ਜਿਹੜਾ ਹੈਗਾ ਅਪਲਾਈ ਕਰ ਸਕਦੇ ਆ। ਦੇਖੋ, ਦੋ ਬੈਚ ਚੱਲ ਰਹੇ ਨੇ। ਇੱਕ ਬੈਚ ਚਾਲੀ ਸੀਟਾਂ ਨੇ। ਇੱਕ ਬੈਚ ਪਹਿਲਾਂ ਹੀ ਡਾਇਰੈਕਟ ਐਪਲੀਕੇਸ਼ਨ ਆ ਕੇ ਫੁੱਲ ਹੋ ਚੁੱਕਾ ਹੈ ਤੇ ਦੂਸਰੇ ਬੈਚ ਲਈ ਤੁਸੀਂ ਇਹ ਸੰਪਰਕ ਕਰ ਸਕਦੇ ਹੋ। ਤਾਂ ਦੋਸਤੋ, ਅੜਤਾਲੀ ਹਫ਼ਤਿਆਂ ਦਾ ਇਹ ਕੋਰਸ ਹੋਏਗਾ। ਹਫ਼ਤੇ ਦੇ ਵਿੱਚ ਇੱਕ ਦਿਨ, ਮਤਲਬ ਕਿ ਸ਼ਨੀਵਾਰ ਨੂੰ ਕਲਾਸ ਲੱਗਿਆ ਕਰੇਗੀ ਤੁਹਾਡੀ ਲੁਧਿਆਣੇ। ਲੁਧਿਆਣੇ ਕਿੱਥੇ ਲੱਗੇਗੀ? ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਕੈਂਪਸ ਦੇ ਵਿੱਚ ਪਮੇਤੀ ਦਾ ਆਫਿਸ ਆ, ਉੱਥੇ ਕਲਾਸ ਲੱਗੇਗੀ। ਤੇ ਇਹ ਕੋਰਸ ਕਰ ਕੌਣ ਸਕਦਾ ਹੈ? ਉਹ ਵਿਅਕਤੀ ਜਿਹਨੇ ਦਸਵੀਂ ਪਾਸ ਕੀਤੀ ਹੋਵੇ। ਉਮਰ ਤਾਂ ਇਹ 'ਚ ਕੋਈ ਨਹੀਂ ਹੈ, ਦਸਵੀਂ ਪਾਸ ਹੋਣਾ ਚਾਹੀਦਾ ਹੈ। ਵੱਧ ਤੋਂ ਵੱਧ ਉਮਰ, ਘੱਟ ਤੋਂ ਘੱਟ ਉਮਰ ਕੋਈ ਨਹੀਂ ਹੈ। ਵਿਅਕਤੀ ਦਸਵੀਂ ਪਾਸ ਹੋਣਾ ਜ਼ਰੂਰੀ ਹੈ, ਠੀਕ ਹੈ।
ਫੀਸ ਕਿੰਨੀ ਹੈ? ਹਜੇ ਤੀਕ ਇਸ ਦੀ ਫੀਸ ਵੀਹ ਹਜ਼ਾਰ ਰੁਪਈਆ ਹੈ, ਕਿਉਂਕਿ ਇੱਕ ਬਾਅਦ ਵਾਲੇ ਅਗਲੇ ਬੈਚਾਂ ਦੀ ਫੀਸ ਦੇ ਵਿੱਚ ਚੇਂਜ ਆਏਗਾ, ਫੀਸ ਵਧੇਗੀ ਕੁਛ। ਜੇਕਰ ਤੁਸੀਂ ਖਾਦ ਬੀਜ ਦਵਾਈਆਂ ਦੀ ਦੁਕਾਨ ਪਹਿਲਾਂ ਤੋਂ ਹੀ ਚਲਾ ਰਹੇ ਹੋ, ਪਰੰਤੂ ਤੁਹਾਡੇ ਕੋਲੇ ਕੋਈ ਡਿਪਲੋਮਾ ਜਾਂ ਡਿਗਰੀ ਨਹੀਂ ਹੈ, ਤਾਂ ਤੁਸੀਂ ਇਹ ਡਿਪਲੋਮਾ ਕਰਨੀ ਚਾਹੁੰਦੇ ਹੋ ਤਾਂ ਤੁਹਾਨੂੰ ਦਸ ਹਜ਼ਾਰ ਰੁਪਇਆ ਕੰਸੈਸ਼ਨ ਹੋਏਗਾ। ਤੇ ਅਪਲਾਈ ਕਿਵੇਂ ਕਰਨਾ ਹੈਗਾ? ਤੁਸੀਂ ਇੱਕ ਆਪਣਾ ਦਸਵੀਂ ਪਾਸ ਦਾ ਸਰਟੀਫਿਕੇਟ, ਆਧਾਰ ਕਾਰਡ, ਤੇ ਜੇ ਤੁਸੀਂ ਦਸ ਹਜ਼ਾਰ ਫੀਸ ਦੇ ਵਿੱਚ ਰਿਆਇਤ ਚਾਹੁੰਦੇ ਹੋ ਤਾਂ ਤੁਹਾਡੇ ਕੋਲ ਖਾਦ ਬੀਜ ਦਵਾਈਆਂ ਦਾ ਕੋਈ ਲਾਇਸੈਂਸ ਤੇ ਆਪਣੀ ਪਾਸਪੋਰਟ ਸਾਈਜ਼ ਫੋਟੋ ਤੇ ਬੈਂਕ ਡਰਾਫਟ ਲੈ ਕੇ ਇਹਨਾਂ ਦਿੱਤੇ ਹੋਏ ਨੰਬਰਾਂ ਤੇ ਪਹਿਲਾਂ ਸੰਪਰਕ ਕਰਨਾ, ਫਿਰ ਇਹ ਡਾਕੂਮੈਂਟ ਜਾ ਕੇ ਉੱਥੇ ਸਬਮਿਟ ਕਰ ਦੇਣਾ। ਜੇ ਉੱਥੇ ਸੀਟ ਹੋਈ ਤਾਂ ਤੁਹਾਨੂੰ ਉਹ ਜ਼ਰੂਰ ਦੇਣਗੇ। ਤੇ ਸੀਟ ਪਹਿਲਾਂ ਆਓ ਪਹਿਲਾਂ ਪਾਓ ਦੇ ਆਧਾਰ ਤੇ ਮਿਲੇਗੀ, ਇਹ ਨਹੀਂ ਹੈਗੀ ਕਿ ਕੋਈ ਬਾਅਦ ਚ ਇੰਟਰਵਿਊ ਹੋਏਗੀ ਜਾਂ ਮੈਰਿਟ ਬਣੇਗੀ। ਜਿਹੜੇ ਵਿਅਕਤੀ ਪਹਿਲਾਂ ਚਲੇ ਗਏ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਸੀਟ ਦਿੱਤੀ ਜਾਊਗੀ। ਤਾਂ ਫਿਰ ਲਾਭ ਉਠਾਓ, ਸੰਪਰਕ ਕਰੋ। ਬਾਕੀ ਮੁਕਤਸਰ, ਫਰੀਦਕੋਟ, ਮੋਗਾ ਇੱਥੋਂ ਦੀ ਜਿਵੇਂ ਐਡਵਰਟਾਈਜ਼ਮੈਂਟ ਆਉਂਦੀ, ਤੁਹਾਡੇ ਨਾਲ ਸੰਪਰਕ ਕੀਤਾ ਜਾਏਗਾ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤੇ ਜੇਕਰ ਤੁਸੀਂ ਕਰਨੀ ਚਾਹੁੰਦੇ ਹੋ ਤਾਂ ਜਲਦੀ ਤੋਂ ਜਲਦੀ ਸੰਪਰਕ ਕਰਨਾ। ਕਿਉਂ ਹੁੰਦਾ ਕੀ ਹੈ, ਜਿਵੇਂ ਅਸੀਂ ਮੁਕਤਸਰ ਹੀ ਹੈ, ਮੁਕਤਸਰ ਸਾਹਿਬ ਆਲਰੇਡੀ ਵੀਹ ਵਿਅਕਤੀ ਨਾਮ ਲਿਖਵਾ ਗਏ ਨੇ, ਤਾਂ ਜਦੋਂ ਐਡਵਰਟਾਈਜ਼ਮੈਂਟ ਆਏਗੀ, ਉਦੋਂ ਐਡਵਰਟਾਈਜ਼ਮੈਂਟ ਆਉਣ ਤੋਂ ਬਾਅਦ ਕੁਝ ਟਾਈਮ ਦੇ ਵਿੱਚ ਜਿਹੜਾ ਹੈਗਾ ਸੀਟਾਂ ਫੁੱਲ ਹੋ ਜਾਂਦੀਆਂ। ਤਾਂ ਫਿਰ ਪਹਿਲ ਦੇ ਆਧਾਰ ਤੇ ਨਾਲ ਦੀ ਨਾਲ ਸੰਪਰਕ ਕਰੋ ਤਾਂ ਕਿ ਤੁਸੀਂ ਇਹ ਕੋਰਸ ਕਰ ਸਕਦੇ ਹੋ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।